ਸਰ, ਅੱਜ ਵੱਖ-ਵੱਖ ਪਿੰਡਾਂ ਵਿੱਚ ਪਹੁੰਚੇ ਜਿੱਥੇ ਨੁਕਸਾਨ ਹੋਇਆ, ਕੀ ਕਹਿਣਾ ਚਾਹੋਗੇ?
ਤੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਪੂਰੇ 'ਚ ਬਾਰਿਸ਼ ਹੋ ਰਹੀ ਹੈ ਔਰ ਸਾਡੇ ਹਲਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਕਿਉਂਕਿ ਇੱਕ ਤਾਂ ਬਾਰਿਸ਼ ਹੋਣ ਦੇ ਨਾਲ ਨੁਕਸਾਨ ਹੋ ਰਿਹਾ, ਇੱਕ ਜਿਹੜਾ ਹਿਮਾਚਲ ਤੋਂ ਜਿਹੜਾ ਪਾਣੀ ਆ ਰਿਹਾ ਪੌਂਗ ਡੈਮ ਦੇ ਜ਼ਰੀਏ ਜਾਂ ਪਠਾਨਕੋਟ ਦੇ ਜ਼ਰੀਏ ਪਾਣੀ ਸਾਡੇ ਇਲਾਕੇ ਦੇ ਵਿੱਚ ਆ ਰਿਹਾ ਔਰ ਕੰਢੀ ਕਨਾਲ ਨਹਿਰ ਵੀ ਹੈ, ਹੋਰ ਵੀ ਜਿੱਥੇ ਜਿੱਥੇ ਨੁਕਸਾਨ ਕਾਫੀ ਜਗ੍ਹਾ ਤੇ ਸਾਡਾ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਇਸ ਵਾਰ ਜਿਹੜਾ ਪਾਣੀ ਹੈ ਉਹ ਗਿਆ ਹੈ। ਸੋ ਇਹ ਅਸੀਂ ਅੱਜ ਇਹ ਆਸਪੁਰ ਚ ਆ, ਪਿੱਛੇ ਪੱਸੀ ਕਰੋੜੇ ਨੁਕਸਾਨ ਹੋਇਆ, ਬਡਾਲੇ ਦੇ ਵਿੱਚ ਨੁਕਸਾਨ ਹੋਇਆ, ਕਈ ਪਿੰਡਾਂ ਦੇ ਵਿੱਚ, ਸਵਾਰ ਦੇ ਵਿੱਚ ਥੋੜਾ ਜਿਹਾ ਜਿੱਦਾਂ ਨੁਕਸਾਨ ਦੱਸ ਰਿਹਾ ਹੋਇਆ। ਸੋ ਅੱਜ ਮੌਕਾ ਵੇਖਿਆ ਹਰ ਜਗ੍ਹਾ ਦੇ ਉੱਤੇ ਆ ਕੇ, ਪਿੱਛੇ ਵੀ ਲੋਕਾਂ ਨੂੰ ਅਸੀਂ ਮਿਲ ਕੇ ਆਏ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਗਿਆ। ਸੋ ਪਰਮਾਤਮਾ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਸ ਜਿਹੜੀ ਮੁਸੀਬਤ ਦੀ ਘੜੀ ਹੈ ਤੇ ਇਹਦੇ ਵਿੱਚੋਂ ਸਾਨੂੰ ਨਿਕਲਣ ਵਾਸਤੇ ਤਾਕਤ ਬਖਸ਼ੇ। ਸਾਰੇ ਲੋਕ ਜਿਹੜੇ ਆ ਚਿੰਤਤ ਹੈਗੇ ਆ, ਸਾਰੇ ਚਿੰਤਾ ਕਰ ਰਹੇ ਵੀ ਜ਼ਿਆਦਾ ਜਦੋਂ ਬਾਰਿਸ਼ ਹੋਈ ਹੈ ਤੇ ਕਿਤੇ ਜ਼ਿਆਦਾ ਹੋਰ ਨੁਕਸਾਨ ਨਾ ਹੋਵੇ। ਸੋ ਆਪਾਂ ਰਲ ਮਿਲ ਕੇ ਜਿਹੜੀ ਇਹ ਮੁਸੀਬਤ ਦੀ ਘੜੀ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰੀਏ ਔਰ ਜਿਹੜਾ ਨੁਕਸਾਨ ਹੋਇਆ, ਕੋਈ ਘਰਾਂ ਦਾ ਹੋਇਆ ਜਾਂ ਕੋਈ ਹੋਰ ਹੋਇਆ, ਉਹਦੀ ਭਰਪਾਈ ਤਾਂ ਗਵਰਨਮੈਂਟ ਵੱਲੋਂ ਕੀਤੀ ਜਾਣੀ ਹੈ ਔਰ ਜਿਹੜੀਆਂ ਕੋਈ ਸੜਕਾਂ ਦਾ ਹੈ ਜਾਂ ਕੋਈ ਡੰਗੇ ਵਗੈਰਾ ਟੁੱਟੇ ਆ, ਇਹ ਅਸੀਂ ਜਲਦੀ ਡਿਪਾਰਟਮੈਂਟ ਜਿਹੜੇ ਵੀ ਸੰਬੰਧਿਤ ਮਹਿਕਮੇ ਹੈਗੇ ਉਹਨਾਂ ਨਾਲ ਟਾਈ ਅਪ ਕਰਕੇ, ਪਿੱਛੇ ਕੰਢੀ ਕਨਾਲ ਨਹਿਰ ਵਾਲੇ ਲੱਗੇ ਹੋਏ ਆ, ਉਹ ਇਹ PWD department ਦਾ ਲੱਗਦਾ ਹੈ, ਉਹਨਾਂ ਨੂੰ ਕਹਿ ਕੇ ਜਿੱਥੇ ਜਿੱਥੇ ਵੀ ਕੋਈ ਨੁਕਸਾਨ ਹੋਇਆ ਹੋਊਗਾ ਉਹਨੂੰ ਆਪਾਂ ਠੀਕ ਕਰਵਾਵਾਂਗੇ।
ਅੱਜ ਐਮਐਲਏ ਸਾਹਿਬ ਕਰਮਵੀਰ ਸਿੰਘ ਘੁੰਮਣ ਜਿਹੜੀ ਜਗ੍ਹਾ ਤੇ ਨੁਕਸਾਨ ਹੋਇਆ ਸੀ ਕੰਢੀ ਨਹਿਰ ਦੇ ਕੋਲ ਅੱਜ ਪਹੁੰਚੇ ਹੈ, ਕੀ ਕਹਿਣਾ ਚਾਹੋਗੇ?
ਸਰ, ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਭਾਰੀ ਬਾਰਿਸ਼ ਹੋ ਰਹੀ ਸੀਗੀ, ਉਹਦੇ ਕਾਰਨ ਕਾਫੀ ਜਿਹੜਾ ਕੰਢੀ ਨਹਿਰ ਦੇ ਲਾਗੇ ਲਾਗੇ ਜਾਂ ਹੋਰ ਵੀ ਕਿਤੇ ਵੀ ਜਿੱਥੇ ਨੁਕਸਾਨ ਹੋਇਆ ਸੀਗਾ, ਉੱਥੇ ਉਹਨਾਂ ਨੇ ਮੌਕਾ ਦੇਖਿਆ ਤੇ ਮੌਕੇ ਤੇ ਜਿਹੜੇ ਅਫਸਰਾਂ ਨੂੰ ਹਦਾਇਤਾਂ ਉਹਨਾਂ ਨੇ ਜਾਰੀ ਕੀਤੀਆਂ ਵੀ ਜਿੱਥੇ ਜਿੱਥੇ ਨੁਕਸਾਨ ਹੋਇਆ ਉਹਨੂੰ ਠੀਕ ਕੀਤਾ ਜਾਏ। ਤੇ ਹੋਰ ਵੀ ਉਹਨਾਂ ਨੇ ਜਿੱਥੇ ਜਿੱਥੇ ਕਿਸੇ ਕਿਸੇ ਦੇ ਘਰ ਡਿੱਗੇ ਹੈਗੇ ਜਾਂ ਕਿੱਦਾਂ, ਉੱਥੇ ਉਹ ਮੌਕਾ ਦੇਖ ਕੇ ਆਏ ਹੈ। ਤੇ ਬੜਾ ਉਹਨਾਂ ਦਾ ਧੰਨਵਾਦ ਹੈ ਕਿ ਉਹਨਾਂ ਨੇ ਆ ਕੇ ਇੱਥੇ ਕੀਮਤੀ ਸਮਾਂ ਕੱਢਿਆ ਆਪਣਾ।